ਧਾਰਮਿਕ ਪੱਖ ਦੇ ਵਿੱਚ ਤਾਂ ਵੀ ਉਹਨਾਂ ਨੇ ਬਾਣੀ ਵਿੱਚ ਜ਼ਿਕਰ ਕੀਤਾ, ਕਹਿੰਦੇ ਕਾਜੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜਿਹਾ ਘਾਏ, ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਧ। ਕਹਿੰਦੇ ਕਾਜੀ ਸੀ ਜਿਹੜਾ, ਇਹਨਾਂ ਝੂਠ ਬੋਲ ਕੇ ਕਹਿੰਦੇ ਦਾ ਖਾਂਦਾ ਸੀ, ਮਲ ਖਾਂਦਾ ਸੀ। ਕਾਜੀ ਹੋ ਕੇ ਵਹਿ ਨਿਆਇ, ਫੇਰੇ ਤਸਬੀਹ ਕਰੇ ਖੁਦਾਈ, ਵੱਢੀ ਲੈ ਕੇ ਹੱਕ ਗਵਾਈ, ਜੇ ਕੋ ਪੁੱਛੇ ਤਾਂ ਪੜ੍ਹ ਸੁਣਾਏ। ਕਹਿੰਦੇ ਕੀ ਕਰਦਾ ਸੀ ਕਾਜੀ? ਇਦਾਂ ਰਿਸ਼ਵਤ ਲੈ ਕੇ, ਭਾਵ ਜਿਹੜਾ ਨਿਰਦੋਸ਼ ਹੁੰਦਾ ਸੀ ਉਹਨੂੰ ਦੋਸ਼ੀ ਕਰਾਰ ਦੇ ਕੇ ਸਜ਼ਾ ਦੇ ਦਿੰਦਾ, ਜਿਹੜਾ ਦੋਸ਼ੀ ਸੀ ਉਹਨੂੰ ਨਿਰਦੋਸ਼ ਕਹਿ ਕੇ ਬਰੀ ਕਰ ਦਿੰਦਾ। ਬੋਲੋ ਸਤਨਾਮ। ਇਹ ਵੀ ਇਨਸਾਫ ਨਹੀਂ ਦੇ ਰਿਹਾ ਸੀ। ਭਾਈ ਭੱਜ ਗਏ ਆਪਣੇ ਫਰਜ਼ਾਂ ਤੋਂ। ਹੁਣ ਤੀਜਾ ਉਹ ਸਮਾਜਿਕ ਪੱਖ, ਆਪਾਂ ਸਮਾਜ 'ਚ ਰਹਿੰਦੇ ਸਾਰੇ ਪ੍ਰਾਣੀ ਹਾਂ। ਸਮਾਜ ਭਾਵੈ ਆਉਂ ਕਥਾਉ ਜਾਈ, ਘਰਾਂ ਦੇ ਵਿੱਚ ਕੋਈ ਇਤਫਾਕ ਨਹੀਂ ਸੀ, ਕੋਈ ਸੁੱਖ ਨਹੀਂ ਸੀ, ਸਾਰਿਆਂ ਦੇ ਆਪੋ ਆਪਣੇ ਪਾਸੇ ਅੱਡੋ ਅੱਡੀ ਮੂੰਹ ਸੀ, ਕੋਈ ਇੱਕ ਦੂਜੇ ਦੀ ਮੰਨਦਾ ਨਹੀਂ ਸੀ, ਨਾ ਵੱਡਿਆਂ ਛੋਟਿਆਂ ਦਾ ਸਤਿਕਾਰ ਕੁਛ ਵੀ ਨਹੀਂ ਸੀ ਹੈ। ਕੋਈ ਕਿੱਥੇ ਮਰਜ਼ੀ ਤੁਰਿਆ ਫਿਰੇ, ਵੱਡੇ ਛੋਟੇ ਦੀ ਹਿਆ ਸ਼ਰਮ ਬਿਲਕੁਲ ਖਤਮ ਹੋ ਗਈ ਸੀ। ਤੇ ਫਿਰ ਮਨੁੱਖ ਵੰਡਿਆ ਗਿਆ, ਮਨੁੱਖ ਵੰਡਿਆ ਗਿਆ। ਤੁਸੀਂ ਦੇਖੋ ਵੀ ਹੋਰ ਚੀਜ਼ਾਂ ਤਾਂ ਵੰਡੀਆਂ ਜਾਂਦੀਆਂ, ਮਨੁੱਖ ਵੀ ਵੰਡਿਆ ਜਾਂਦਾ। ਵੀ ਮਨੁੱਖ ਵੀ ਵੰਡਿਆ ਗਿਆ ਸੀ ਉਹ ਵੇਲੇ, ਮਨੁੱਖ ਦੀਆਂ ਵੀ ਸ਼੍ਰੇਣੀਆਂ ਬਣ ਗਈਆਂ।
ਤੇ ਫਿਰ ਜਦੋਂ ਧਰਤੀ ਨੇ ਪੁਕਾਰ ਕਰੀ ਨਾ ਇਸੇ ਹਾਲਾਤ ਵੇਖ ਕੇ, ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹੀ ਪਠਾਇਆ। ਧਰਤੀ ਕਹਿੰਦੀ ਮੈਨੂੰ ਇੱਥੇ ਕਿਸੇ ਚੀਜ਼ ਦਾ ਭਾਰ ਨਹੀਂ, ਆ ਕਿਰਤ ਕਣਾ ਦਾ ਭਾਰ ਜਾਪਦਾ। ਬੋਲੋ ਸਤਨਾਮ। ਹੁਣ ਤਾਂ ਰੱਬ ਤੂੰ ਆਪ ਆ ਜਾਂ ਭੇਜੋ, ਇਹ ਭੁੱਲੀ ਲੁਕਾਈ ਨੂੰ ਸਿੱਧੇ ਰਾਹ ਪਾਉਣ ਵਾਲਾ ਕੋਈ ਇਸ ਸੰਸਾਰ ਤੇ ਆਵੇ। ਤੇ ਫਿਰ ਉੱਥੇ ਫਿਰ ਆਪ ਨਿਰੰਕਾਰ ਪਰਮੇਸ਼ਰ ਗੁਰੂ ਨਾਨਕ ਦਾ ਰੂਪ ਧਾਰ ਕੇ ਸੰਸਾਰ ਚ ਆਇਆ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਫਿਰ ਕਰਤਾਰ ਨੇ ਆਪ ਹੀ ਗੁਰੂ ਨਾਨਕ ਦਾ ਰੂਪ ਧਾਰਿਆ। ਪੜੋ ਸਾਰੇ। ਆਪ ਕਰਤਾਰ ਨੇ ਨਾਨਕ ਦਾ ਰੂਪ ਧਾਰਿਆ। ਵਾਹ ਭਾਈ ਵਾਹ, ਜਪੋ ਨਾ ਗੱਜੋ ਭਾਈ।